ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਅਸੀਂ ਜਿਹੜੀ ਵੀਡੀਓ ਅਪਲੋਡ ਕਰਦੇ ਹਾਂ ਡੇਲੀ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਤੇ ਅੱਜ ਆਪਾਂ ਕੱਲ ਨਹੀਂ ਕੱਟ ਪੀਸਾਂ ਦੀ ਵੀਡੀਓ ਪਾਈ, ਫਰੈਸ਼ ਦੀ ਪਾਈ ਸੀ। ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਕਾਲਸ ਆ ਰਹੇ ਸੀਗੇ ਕਿ ਕੱਟ ਪੀਸ ਲਓ ਜੀ। ਤੁਹਾਡੇ ਲਈ ਫਿਰ ਆਪਾਂ ਤੁਹਾਡੇ ਦਾਸ ਬ੍ਰਾਂਡ ਦੇ ਕੱਟ ਪੀਸ ਲੈ ਕੇ ਆਏ ਹਾਂ। ਇੱਕ ਸੌ ਪੱਚੀ ਰੁਪਏ ਪਰ ਮੀਟਰ ਰਹੂਗਾ, ਛੇ ਸੌ ਪੱਚੀ ਦਾ ਪ੍ਰੋਪਰ ਪੂਰਾ ਸੂਟ ਬਣ ਜਾਂਦਾ ਜੀ। ਕੱਟ ਦੇ ਹਿਸਾਬ ਨਾਲ ਹੀ, ਮੀਟਰ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਜਿਹੜੀ ਅਮਾਉਂਟ ਹੁੰਦਾ ਹੈਗਾ ਉਹ ਲੱਗਦਾ ਹੈਗਾ, ਉਨੀ ਪੇਮੈਂਟ ਲੈਂਦੇ ਆ ਤੇ ਸ਼ਿਪਿੰਗ ਚਾਰਜੇਸ ਆਪਣੇ ਐਕਸਟਰਾ ਰਹਿੰਦੇ ਨੇ ਜੀ। ਬਹੁਤ ਵਧੀਆ ਫੈਬਰਿਕ ਹੈ, ਲਿਬਿਆ ਕਾਟਨ ਹੈ, ਦਾਸ ਬ੍ਰਾਂਡ ਦੇ ਰਹਿਣਗੇ ਜੀ ਸਾਰੇ। ਤੇ ਜਿਹੜੀਆਂ ਭੈਣਾਂ ਕੋਲੇ ਗਏ ਨੇ ਉਹਨਾਂ ਨੂੰ ਪਤਾ ਹੀ ਹੈ, ਦੱਸਣ ਦੀ ਨੀਡ ਹੈ ਨਹੀਂ ਆਪਾਂ ਨੂੰ। ਬਾਕੀ ਜਿਹੜੇ ਮੇਰੇ ਨਵੇਂ ਵੀਅਰਸ ਨੇ ਉਹਨਾਂ ਨੂੰ ਦੱਸਣਾ ਚਾਹਾਂਗੇ ਕਿ ਬਹੁਤ ਵਧੀਆ ਫੈਬਰਿਕ ਹੈ, ਬਿਨਾਂ ਲਾਈਨਿੰਗ ਬਣਨ ਵਾਲਾ ਹੈ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ ਇਹਨਾਂ ਦੇ ਉੱਤੇ। ਕਾਟਨ ਦੇ, ਬਿਲਕੁਲ ਕਾਟਨ ਦੇ, ਨਾ ਇਹਨਾਂ ਦੇ ਕਲਰ ਜਾਂਦੇ ਹੈਗੇ, ਨਾ ਹੀ ਸ਼ਰਿੰਕਿੰਗ ਦੀ ਕੋਈ ਪ੍ਰੋਬਲਮ, ਬਹੁਤ ਵਧੀਆ ਨੇ। ਚਲੋ ਜੀ, ਟਾਈਮ ਨਾ ਖਰਾਬ ਕਰਦੇ ਹੋਏ ਤੁਹਾਨੂੰ ਸੂਟ ਦਿਖਾਉਂਦੇ ਆ। ਲਓ ਜੀ, ਚੈੱਕ ਕਰੀ ਚੱਲੋ ਤੁਸੀਂ। ਤੇ ਇਹ ਆ ਗਿਆ ਜੀ ਚਾਰ ਮੀਟਰ ਦਾ, ਚਾਰ। ਲਓ ਜੀ, ਇਹ ਚਾਰ ਮੀਟਰ ਦਾ ਸੂਟ ਹੈ ਜੀ। ਤੇ ਇਹ ਇੱਕ ਦੋ ਦਸ ਦਾ ਪੀਸ ਹੈ ਜੀ ਤੇ ਇੱਕ ਦੋ ਤੀਹ ਦਾ ਪੀਸ ਹੈ ਜੀ। ਇਹ ਚਾਰ ਚਾਲੀ ਹੋ ਗਿਆ ਜੀ, ਸਾਢੇ ਚਾਰ ਮੀਟਰ। ਇਹ ਇੱਕ ਚਾਰ ਮੀਟਰ ਦਾ ਪੀਸ ਹੈ ਜੀ, ਇੱਕ ਅੱਧੇ ਕੁ ਮੀਟਰ ਦਾ ਪੀਸ ਹੈ ਜੀ। ਇਹ ਸਾਢੇ ਚਾਰ ਹੋ ਗਿਆ ਜੀ ਪ੍ਰੋਪਰ। ਸਟੱਫ ਦੇਖੋ, ਸਟੱਫ ਦੀ ਕੋਈ ਕੰਪਲੇਨ ਨਹੀਂ ਹੈਗੀ, ਬਿਲਕੁਲ ਸੀ ਥਰੂ ਨਹੀਂ, ਕੋਈ ਟਰਾਂਜ਼ੀ ਨਹੀਂ ਹੈਗਾ, ਨਾ ਤਾਂ ਇਹਨਾਂ ਦੇ ਕਲਰ ਜਾਂਦੇ, ਨਾ ਇਹ ਸ਼ਰਿੰਕਿੰਗ ਹੁੰਦੇ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਹੈ ਭੈਣਾਂ ਦਾ, ਬਹੁਤ ਜ਼ਿਆਦਾ ਆਪਣੇ ਜਿਹੜਾ ਇਹਨਾਂ ਦਾ ਰਿਸਪੌਂਸ ਮਿਲ ਰਿਹਾ, ਬਹੁਤ ਅੱਛਾ ਫੈਬਰਿਕ ਹੈ। ਦੇਖੋ ਜੀ, ਸਾਢੇ ਚਾਰ ਮੀਟਰ ਹੈ ਜੀ। ਲਓ ਜੀ, ਚਾਰ ਮੀਟਰ ਦਾ ਪੀਸ ਹੈ, ਕਿਉਂਕਿ ਹਲਕੀਆਂ ਸਲਵਾਰਾਂ ਨਾਲ ਭੈਣਾਂ ਬਣਾ ਲੈਂਦੀਆਂ ਨੇ ਜੀ ਚਾਰ ਮੀਟਰ ਦਾ ਸਟ੍ਰੇਟ ਬਾਟਮ ਨਾਲ, ਜਾਂ ਕਿਸੇ ਨੇ ਹਾਫ ਬਾਜੂ 'ਚ ਬਣਾਉਣਾ ਹੋਵੇ ਤਾਂ ਵੀ ਬਣ ਜਾਂਦਾ ਹੈ ਜੀ। ਬਾਕੀ ਭੈਣਾਂ ਹੁਣ ਬਣਾ ਹੀ ਲੈਂਦੀਆਂ ਨੇ ਡਿਜ਼ਾਈਨ ਵਗੈਰਾ ਪਾ ਕੇ। ਦੇਖੋ ਜੀ, ਚਾਰ ਸੱਤਰ ਦਾ ਪੌਣੇ ਪੰਜ ਮੀਟਰ ਦਾ ਪੀਸ ਹੈ ਜੀ। ਤੇ ਇੱਕ ਇਹਦੇ ਵਿੱਚ ਤਿੰਨ ਨੱਬੇ ਦਾ ਪੀਸ ਹੈ ਜੀ ਤੇ ਇੱਕ ਇਹਦੇ ਵਿੱਚ ਹੈਗਾ ਨੱਬੇ ਸੈਂਟੀਮੀਟਰ ਦਾ। ਇਹ ਚਾਰ ਅੱਸੀ ਦਾ ਬਣ ਗਿਆ ਜੀ, ਪ੍ਰੋਪਰ ਸੂਟ ਬਣ ਗਿਆ ਪੌਣੇ ਪੰਜ ਮੀਟਰ ਦਾ। ਲਓ ਜੀ, ਨੈਕਸਟ ਦੇਖੋ ਜੀ, ਪੰਜ ਮੀਟਰ ਦਾ ਪੀਸ ਹੈ ਜੀ। ਸਟੱਫ ਬੜਾ ਸੋਹਣਾ, ਜਿਹੜੀਆਂ ਭੈਣਾਂ ਕੋਲੇ ਜਾ ਚੁੱਕਿਆ ਉਹਨਾਂ ਨੂੰ ਪਤਾ ਹੀ ਹੈ। ਕਾਫੀ ਆਪਾਂ ਦਿਨਾਂ ਤੋਂ ਇਹ ਜਿਹੜਾ ਕੱਟ ਪੀਸਾਂ ਦਾ ਕੰਮ ਕਰ ਰਹੇ ਹਾਂ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਭੈਣਾਂ ਦਾ, ਬਹੁਤ ਅੱਛੇ ਲੱਗ ਰਹੇ ਨੇ ਸਾਰੀਆਂ ਭੈਣਾਂ ਨੂੰ ਫੈਬਰਿਕ, ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ, ਬਹੁਤ ਸੋਹਣੇ ਮੈਸੇਜ ਕਰਦੇ ਹੋ। ਵੱਧ ਤੋਂ ਵੱਧ ਮੈਸੇਜ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟਸ ਕਰਿਆ ਕਰੋ ਤੁਸੀਂ ਸਾਨੂੰ, ਤੇ ਲਾਈਕ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਵੀ ਇਹ ਸੂਟ ਲੈ ਸਕਣ। ਤੇ ਇਹ ਦੇਖੋ ਜੀ, ਦੋ ਨੱਬੇ ਦਾ ਤੇ ਇੱਕ ਤੀਹ ਦਾ ਜੀ। ਇਹ ਬਣ ਗਿਆ ਜੀ ਤਿੰਨ ਚਾਰ ਮੀਟਰ ਵਾਂਗੂ ਬਣ ਗਿਆ ਜੀ, ਚਾਰ ਵੀਹ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਚਾਰ ਮੀਟਰ ਦਾ।
ਲਓ ਜੀ, ਚੈੱਕ ਕਰੀ ਚਲੋ ਤੁਸੀਂ। ਨੈਕਸਟ ਆ ਗਿਆ ਜੀ ਇੱਕ ਤਿੰਨ ਨੱਬੇ ਦਾ ਪੀਸ ਹੈ ਜੀ ਇਹ। ਬਹੁਤ ਸੋਹਣਾ ਕਲਰ ਹੈ, ਲਾਈਟ ਜਿਹਾ। ਦੇਖੋ ਜੀ, ਇੱਕ ਤਿੰਨ ਮੀਟਰ ਦਾ ਫੇਰ ਹੈ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਪੰਜ ਮੀਟਰ ਦਾ ਹੈ ਜੀ। ਪੰਜ ਮੀਟਰ ਦਾ ਪ੍ਰੋਪਰ ਸੂਟ ਹੈ ਜੀ। ਇਹ ਜਿਹੜੇ ਸੂਟ ਨੇ ਜੀ, ਆਪਾਂ ਨੂੰ ਮਾਰਕੀਟ ਪ੍ਰਾਈਸ ਇਹਨਾਂ ਦੇ ਜਿਹੜੇ ਫਰੈਸ਼ ਦੇ ਵਿੱਚ ਹੈਗੇ ਨੇ, ਇੱਕ ਹਜ਼ਾਰ ਤੋਂ ਅਪ ਹੀ ਰਹਿੰਦੇ ਇਹਨਾਂ ਦੇ ਪ੍ਰਾਈਸ ਦਾਸ ਬ੍ਰਾਂਡ ਦੇ। ਲੀਬੀਆ ਕਾਟਨ ਹੈ ਜੀ, ਪ੍ਰੋਪਰ ਸਾਰੀ ਕੰਨੀ ਦੇ ਉੱਤੇ ਲਿਖਿਆ ਹੋਇਆ ਆਊਗਾ। ਬਹੁਤ ਸੋਹਣੀ ਕਾਟਨ ਹੈ ਜੀ ਇਹ, ਚੈੱਕ ਕਰੀ ਚਲੋ। ਇਹ ਇੱਕ ਸਾਢੇ ਤਿੰਨ ਮੀਟਰ ਦਾ ਪੀਸ ਹੈ ਜੀ। ਇਹਦੇ ਵਿੱਚ ਨਾ ਲਾਈਟ ਡਾਰਕ ਦਾ ਚਾਰਟ ਆਇਆ, ਜਿੱਦਾਂ ਤੁਸੀਂ ਕਿਸੇ ਨੇ ਮੈਚਿੰਗ ਬਣਾਣੇ ਆ ਤਾਂ ਇਦਾਂ ਬਣਾ ਸਕਦੇ ਹੋ ਲਾਈਟ ਤੇ ਡਾਰਕ ਦਾ, ਬਟ ਹੈਗੇ ਦੋਨੋਂ ਕਲਰ ਅਲੱਗ-ਅਲੱਗ ਨੇ, ਇੱਕ ਗ੍ਰੇ ਤੇ ਵਾਈਟ ਦਾ, ਇੱਕ ਬਲੈਕ ਐਂਡ ਵਾਈਟ ਦਾ। ਸਾਢੇ ਤਿੰਨ ਮੀਟਰ ਤੇ ਦੋ ਅੱਸੀ। ਪ੍ਰੋਪਰ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ ਅਸੀਂ, ਕਿਉਂਕਿ ਭੈਣਾਂ ਦੇ ਮੈਸੇਜ ਆਏ ਸੀਗੇ ਮੈਨੂੰ, ਕਮੈਂਟਸ ਆਏ ਸੀਗੇ ਜੀ, ਤੁਸੀਂ ਖੋਲ ਕੇ ਦਿਖਾਇਆ ਕਰੋ, ਸਾਨੂੰ ਥੋੜ੍ਹਾ ਜਿਹਾ ਘੱਟ ਸਮਝ ਆਉਂਦੀ ਹੈ ਜੀ। ਚਲੋ ਜੀ, ਹੁਣ ਦੇਖੋ, ਅੱਜ ਅਸੀਂ ਤੁਹਾਨੂੰ ਖੋਲ ਖੋਲ ਕੇ ਦਿਖਾ ਰਹੇ ਹਾਂ, ਪੂਰੇ ਆਰਾਮ ਨਾਲ ਵੀਡੀਓ ਬਣਾ ਰਹੇ ਹਾਂ ਅਸੀਂ। ਤੇ ਨੈਕਸਟ ਆ ਗਿਆ ਜੀ ਚਾਰ ਨੱਬੇ ਦਾ। ਇਹਦੇ ਵਿੱਚ ਕਈ ਪੀਸ ਹੈਗੇ ਨੇ ਜੀ ਆਪਣੇ ਕੋਲੇ। ਸਾਢੇ ਪੰਜ ਮੀਟਰ ਦਾ ਹੈ ਜੀ, ਜਿਨ੍ਹਾਂ ਨੇ ਕੋਈ ਖੁੱਲਾ ਡੁੱਲਾ ਜਾਂ ਹੈਲਦੀ ਨੇਗੇ। ਇੱਕ ਸਵਾ ਪੰਜ ਮੀਟਰ ਦਾ ਹੈ ਜੀ, ਇੱਕ ਸਵਾ ਪੰਜ ਦਾ ਹੈ ਜੀ, ਇੱਕ ਫੇਰ ਸਾਢੇ ਸਵਾ ਪੰਜ ਦਾ ਹੈ ਜੀ। ਇਹਦੇ ਵਿੱਚ ਕਾਫੀ ਸੂਟ ਨੇ ਆਪਣੇ ਕੋਲੇ, ਕਾਫੀ ਸੂਟ ਨੇ। ਇੱਕ ਪੰਜ ਮੀਟਰ ਦਾ ਹੈ ਜੀ। ਦੇਖੋ, ਪੰਜ ਪੀਸ ਨੇ ਜੀ ਇਹਦੇ ਵਿੱਚ, ਪੰਜ ਸੂਟ ਨੇ। ਜੇ ਸਾਰਿਆਂ ਨੇ ਕਿਸੇ ਨੇ ਇੱਕੋ ਜਿਹਾ ਬਣਾਉਣੇ ਆ ਤਾਂ ਲੈ ਸਕਦੇ ਹੋ ਆਪਣੇ ਕੋਲ। ਤੇ ਉਸ ਤੋਂ ਬਾਅਦ ਚਲੋ ਜੀ, ਇਹਨਾਂ ਨੂੰ ਉਠਾ ਦਿਓ ਬੇਟਾ, ਉਠਾ ਦਿਓ, ਉਠਾ ਦਿਓ, ਬਲੈਕ ਵਾਲਿਆਂ ਨੂੰ ਉਠਾ ਦਿਓ ਕੱਲਿਆਂ ਨੂੰ। ਬਹੁਤ ਸੋਹਣਾ ਫੈਬਰਿਕ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਹੀ ਨਹੀਂਗੀ ਸਟੱਫ ਦੀ। ਬਹੁਤ ਅੱਛਾ ਫੈਬਰਿਕ ਹੈ, ਟਰਸਟੇਬਲ ਹੈ ਤੇ ਸ਼ਿਓਰਟੀ ਵਾਲਾ ਫੈਬਰਿਕ ਹੈਗਾ। ਲਓ ਜੀ, ਕਰੀਮ ਰੰਗ ਦੇ ਵਿੱਚ, ਲੈਮਨ ਦੇ ਕਲਰ ਦੇ ਵਿੱਚ ਆ ਗਈ। ਦੋ ਅੱਸੀ ਦਾ ਪੀਸ ਹੈ ਤੇ ਇਹਦੇ ਵਿੱਚ ਇੱਕ ਦੋ ਦਸ ਦਾ ਪੀਸ ਹੈ ਜੀ। ਇਹ ਬਣ ਗਿਆ ਜੀ ਚਾਰ ਨੱਬੇ, ਪੰਜ ਮੀਟਰ ਹੀ ਹੋ ਗਿਆ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਚਾਰ ਅੱਸੀ ਦਾ, ਜਿਹੜਾ ਆਪਣੇ ਕੋਲੇ ਫਰੈਸ਼ ਚ ਆਇਆ ਹੋਇਆ, ਪਹਿਲਾਂ ਵੀ ਭੈਣਾਂ ਨੂੰ ਬੜਾ ਪਸੰਦ ਸੀਗਾ। ਇਹ ਲਾਈਨਿੰਗ ਬਣੀ ਹੋਈ ਹੈ ਇਹਦੇ ਵਿੱਚ, ਮੈਂ ਦਿਖਾ ਸਕਾਂ ਤੁਹਾਨੂੰ ਬੈਕ ਸਾਈਡ ਤੋਂ, ਇਦਾਂ ਲਾਈਨਿੰਗ ਬਣੀ ਹੋਈ ਹੈ ਜੀ। ਲਓ ਜੀ, ਲੀਬੀਆ ਕਾਟਨ। ਨੈਕਸਟ ਆ ਗਿਆ ਜੀ ਦੋ ਚਾਲੀ ਦਾ ਪੀਸ, ਸ਼ਰਟ ਪੀਸ ਆ ਗਿਆ ਜੀ ਇੱਕ। ਇਹਦੇ ਵਿੱਚ ਇੱਕ ਵੀਹ ਦਾ ਆ ਗਿਆ ਜੀ, ਜਿੱਦਾਂ ਤੁਸੀਂ ਤਿੰਨ ਸੱਠ ਬਣ ਗਿਆ ਜੀ। ਜੇ ਕਿਸੇ ਨੇ ਬੱਚਿਆਂ ਲਈ ਬਣਾਉਣੇ ਹੈ, ਚੌਦਾਂ ਪੰਦਰਾਂ ਸਾਲ ਦੇ ਬੱਚੇ, ਜਾਂ ਫਿਰ ਕੋਈ ਭੈਣ ਦੀ ਹਾਈਟ ਛੋਟੀ ਹੈ, ਇੱਦਾਂ ਬਣਾ ਲੈਂਦੇ ਨੇਗੇ, ਜਾਂ ਕੋਈ ਡਿਜ਼ਾਈਨਿੰਗ ਬਣਾਉਣੀ ਹੈ। ਦੋ ਸੱਤਰ ਦਾ ਪੀਸ ਹੈ ਜੀ ਇਹਦੇ ਵਿੱਚ, ਇੱਕ ਤਿੰਨ ਸੱਠ ਦਾ ਪੀਸ ਹੈ। ਚੈੱਕ ਕਰੀ ਚੱਲੋ ਸਾਰੇ, ਅਸੀਂ ਤੁਹਾਨੂੰ ਐਨ ਆਰਾਮ ਨਾਲ ਦਿਖਾ ਰਹੇ ਹਾਂ ਜੀ। ਇਹ ਤਿੰਨ ਮੀਟਰ ਦਾ ਪੀਸ ਹੈ ਜੀ। ਕਿਸੇ ਨੇ ਫਰੋਕ ਬਣਾਉਣੀ ਹੈ, ਕੁੜਤਾ ਬਣਾਉਣਾ ਹੈ, ਲੈਗੀ ਨਾਲ, ਪਲਾਜ਼ੋ ਨਾਲ। ਦੇਖੋ ਜੀ, ਤਿੰਨ ਮੀਟਰ ਦਾ ਪੀਸ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ ਤਿੰਨ ਸੱਠ ਦਾ।
ਰੈੱਡ ਰੈੱਡ ਚੈਰੀ ਜਿਹਾ, ਬੜਾ ਸੋਹਣਾ ਜਿਹਾ ਗਾਜਰੀ ਜਿਹਾ ਸ਼ੇਡ ਹੈ, ਡਾਰਕ ਜਿਹਾ। ਉਸ ਤੋਂ ਬਾਅਦ ਆ ਗਿਆ ਜੀ ਇੱਕ ਇੱਕ ਅੱਸੀ ਦਾ ਪੀਸ ਹੈ ਜੀ ਇਹਦੇ ਵਿੱਚ ਤੇ ਇੱਕ ਇੱਕ ਅੱਸੀ ਦਾ, ਤਿੰਨ ਸੱਠ ਹੋ ਗਿਆ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਸੱਤਰ ਦਾ। ਚੈੱਕ ਕਰੀ ਚੱਲੋ ਜੀ ਸਾਰੇ। ਇਹ ਤਿੰਨ ਸੱਤਰ ਦਾ ਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਮੀਟਰ ਦਾ, ਢਾਈ ਮੀਟਰ ਦਾ ਪੀਸ ਹੈ ਜੀ ਇਹ। ਇੱਕ ਵੀਹ ਦਾ ਹੋਰ ਆ ਗਿਆ ਜੀ। ਚੈੱਕ ਕਰੀ ਚੱਲੋ ਸਾਰੇ। ਤੁਸੀਂ ਸਕਰੀਨਸ਼ਾਟ ਲੈ ਕੇ ਫਾਸਟਲੀ ਆਰਡਰ ਹੈ ਜਿਹੜਾ ਉਹ ਆਪਣਾ ਪਲੇਸ ਕਰਿਓ, ਆਪਣਾ ਸੂਟ ਹੋਲਡ ਕਰਵਾ ਸਕਦੇ ਹੋ ਜੀ, ਕਿਉਂਕਿ ਇਹ ਜਿਹੜੇ ਸਟਾਕ ਹੈ ਜਲਦੀ ਕਲੀਅਰ ਹੁੰਦਾ ਜੀ ਕੱਟ ਪੀਸਾਂ ਦੇ ਵਿੱਚ। ਤਿੰਨ ਦਸ ਦਾ ਹੈਗਾ ਜੀ ਇਹ। ਤੇ ਉਸ ਤੋਂ ਬਾਅਦ ਸਾਢੇ ਤਿੰਨ ਮੀਟਰ ਦਾ ਹੈ ਜੀ। ਬਹੁਤ ਸੋਹਣੇ ਸੋਹਣੇ ਕਲਰ। ਤਿੰਨ ਵੀਹ ਦਾ ਜੀ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਸਾਢੇ ਤਿੰਨ ਮੀਟਰ ਦਾ ਕੱਟ ਹੈ। ਉਸ ਤੋਂ ਬਾਅਦ ਤਿੰਨ ਮੀਟਰ ਦਾ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਦੋ ਮੀਟਰ ਦਾ ਕੱਟ ਹੈ। ਇਹਦੇ ਵਿੱਚ ਇੱਕ ਅੱਧਾ ਕੁ ਮੀਟਰ ਦਾ ਹੈਗਾ ਜੀ। ਢਾਈ ਮੀਟਰ ਦੀ ਸ਼ਰਟ ਬਣ ਜੂਗੀ ਜੀ ਪ੍ਰੋਪਰ।
ਬੁੱਢੇ ਸੂਟ
ਤੇ ਉਸ ਤੋਂ ਬਾਅਦ ਆ ਗਿਆ ਜੀ ਢਾਈ ਮੀਟਰ ਦਾ।
ਜਿੰਨੇ ਵੀ ਤਿੰਨ ਚਾਰ ਨੇ।
ਬੜੇ ਸੋਹਣੇ ਸੋਹਣੇ ਸੂਟ ਹੈਗੇ ਆ। ਦੋ ਚਾਲੀ ਦੀ ਸ਼ਰਟ, ਦੋ ਸੱਠ ਦਾ ਜੀ, ਦੋ ਨੱਬੇ ਦਾ, ਢਾਈ ਮੀਟਰ ਦੀ ਸ਼ਰਟ ਹੈ ਜੀ ਐਂਡ ਦੋ ਸੱਤਰ ਦਾ। ਉਸ ਤੋਂ ਬਾਅਦ ਇਹ ਵੀ ਸ਼ਰਟ ਪੀਸ ਹੈ ਜੀ, ਸ਼ਰਟ ਪੀਸ ਮਿਲੂਗਾ ਤੁਹਾਨੂੰ। ਤੇ ਉਸ ਤੋਂ ਬਾਅਦ।